ਓਏ ਜੱਟ ਦੇ ਡੌਲਿਆਂ ਚ ਜਾਨ ਐ ਜਾਨ 6 ਫੁੱਟ ਤੋਂ ਉੱਪਰ ਗੱਭਰੂ ਜਵਾਨ ਵਰਿੰਦਰ ਸਿੰਘ ਘੁੰਮਣ ਜੋ ਇਸ ਦੁਨੀਆ ਤੇ ਹੁਣ ਨਹੀਂ ਰਿਹਾ ਵਰਿੰਦਰ ਸਿੰਘ ਦੀ ਬਾਡੀ ਐਡੀ ਵੱਡੀ ਸੀ ਕਿ ਬਹੁਤ ਸਾਰੇ ਮੁੰਡੇ ਉਸ ਨੂੰ ਦੇਖ ਕੇ ਇਨਸਪਾਇਰ ਹੁੰਦੇ ਸਨ ਜਿਮ ਜਾਂਦੇ ਸਨ ਤੇ ਚਾਹੁੰਦੇ ਸਨ ਕਿ ਨਸ਼ੇ ਛੱਡ ਕੇ ਉਹਨਾਂ ਵਰਗਾ ਸਰੀਰ ਬਣਾਈਏ ਵਰਿੰਦਰ ਘੁੰਮਣ ਜਦੋਂ ਉਸ ਗਾਣੇ ਚਾਏ ਸਨ ਜਿੰਨੀ ਡੌਲਿਆਂ ਚ ਜਾਨ ਤਾਂ ਉਦੋਂ ਬਹੁਤ ਸਾਰੇ ਮੁੰਡੇ ਜਿਮ ਲਾਉਣ ਲੱਗ ਪਏ ਸੀ ਕਿਉਂਕਿ ਵਰਿੰਦਰ ਘੁੰਮਣ ਦਾ ਸਰੀਰ ਹੀ ਐਨਾ ਵਧੀਆ ਸੀ ਤਾਂ ਉਹ ਗਾਣਾ ਸੁਣ ਕੇ ਵਰਿੰਦਰ ਘੁੰਮਣ ਦਾ ਸਰੀਰ ਦੇਖ ਕੇ ਸਾਰੇ ਹੀ ਮੁੰਡੇ ਜੋ ਚ ਆ ਗਈ ਤੇ ਕਈਆਂ ਮੁੜਿਆਂ ਨੇ ਉਦੋਂ ਨਸ਼ਾ ਛੱਡ ਦਿੱਤਾ ਸੀ ਤੇ ਹੁਣ ਵੀ ਮੁੜੇ ਬਹੁਤ ਜ਼ਿਆਦਾ ਇਨਸਪਾਇਰ ਹੁੰਦੇ ਸੀ ਵਰਿੰਦਰ ਘੁੰਮਣ ਤੋਂ ਤੁਹਾਨੂੰ ਵਰਿੰਦਰ ਘੁੰਮਣ ਦੀ ਇੱਕ ਖਾਸ ਗੱਲ ਹੋਰ ਦੱਸ ਦਈਏ ਕਿ ਵਰਿੰਦਰ ਘੁੰਮਣਾ ਗੁਰਦਾਸਪੁਰ ਦਾ ਰਹਿਣ ਵਾਲਾ ਵਾ ਬਾਅਦ ਵਿੱਚ ਉਹ ਮੂਵ ਜਲੰਧਰ ਹੋ ਗਏ ਪਰ ਉਸ ਦਾ ਜਨਮ ਗੁਰਦਾਸਪੁਰ ਵਿੱਚ ਹੋਇਆ ਹੈ ਤੇ ਇੱਕ ਹੋਰ ਖਾਸ ਗੱਲ ਤੁਹਾਨੂੰ ਦੱਸ ਦਈਏ ਕਿ ਵਰਿੰਦਰ ਘੁੰਮਣ ਪੂਰੀ ਦੁਨੀਆ ਵਿੱਚ ਪਹਿਲੇ ਵੈਜੀਟੇਰੀਅਨ ਪ੍ਰੋਫੈਸ਼ਨਲ ਬੋਡੀ ਬਿਲਡਰ ਹੈ ਜਿਨ੍ਹਾਂ ਨੇ ਆਪਣੀ ਬਾਡੀ ਦੁੱਧ ਮੱਖਣ ਤੇ ਦਹੀਂ ਖਾ ਕੇ ਬਣਾਈਏ ਕੋਈ ਮੀਟ ਖਾ ਕੇ ਨਹੀਂ ਬਣਾਈ ਤੇ ਵਰਿੰਦਰ ਘੁੰਮਣ ਅਕਸਰ ਹੀ ਆਪਣੀਆਂ ਇੰਟਰਵਿਊ ਚ ਕਹਿੰਦੇ ਨੇ ਕਿ ਕਿਸੇ ਜਾਨਵਰ ਨੂੰ ਮਾਰ ਕੇ ਖਾਣ ਵਾਲੀ ਤੁਹਾਡੀ ਬੋਡੀ ਬਣੇ ਤੁਸੀਂ ਦੁੱਧ ਘਿਓ ਖਾ ਕੇ ਵੀ ਆਪਣੀ ਬਾਡੀ ਬਣਾ ਸਕਦੇ ਹੋ ਵਰਿੰਦਰ ਕੁਮਨ 2009 ਵਿੱਚ ਮਿਸਟਰ ਇੰਡੀਆ ਰਹਿ ਚੁਕੇ ਆ ਤੇ ਮਿਸਟਰ ਏਸ਼ੀਆ ਵਿੱਚ ਉਹ ਦੂਜੇ ਨੰਬਰ ਤੇ ਰਹਿ ਚੁਕੇ ਆ ਇਹ ਗੁਰਦਾਸਪੁਰ ਦੀ ਧਰਤੀ ਤੇ ਜੰਮਿਆ ਜੱਟਾਂ ਦਾ ਪੁੱਤ ਆ ਜਿਨੇ ਪੰਜਾਬ ਦਾ ਨਾਮ ਦੇਸਾਂ ਵਿਦੇਸਾਂ 'ਚ ਚਮਕਾਇਆ ਪੂਰਾ ਬਾਲੀਵੁੱਡ ਹੀ ਇਹਨਾਂ ਨੂੰ ਜਾਣਦਾ ਸੀ ਤੇ ਬਾਲੀਵੁੱਡ ਫੋਲੋ ਵੀ ਕਰਦਾ ਸੀ ਬਹੁਤ ਸਾਰੇ ਐਕਟਰ ਬਾਲੀਵੁੱਡ ਦੇ ਫੋਲੋ ਕਰਦੇ ਸਨ ਕਿਉਂਕਿ ਇਹਨਾਂ ਦੀ ਬਾਡੀ ਹੀ ਬਹੁਤ ਜ਼ਿਆਦਾ ਸੀ ਤਕਰੀਬਨ 42-43 ਸਾਲ ਦੀ ਉਮਰ 'ਚ ਉਹਨਾਂ ਦੀ ਮੌਤ ਹੋ ਜਾਂਦੀ ਏ ਅਟੈਕ ਦੇ ਨਾਲ ਘਰ ਵਾਲੇ ਹਸਪੀਟਲ ਵਾਲਿਆਂ ਨੂੰ ਵੀ ਦੋਸ਼ ਦੇ ਰਹੇ ਆ ਪਰ ਹਸਪੀਟਲ ਵਾਲੇ ਨੇ ਵੀ ਕਿਹਾ ਵੀ ਸਾਡੀ ਗਲਤੀ ਨਹੀਂ ਆ। ਉਹਨਾਂ ਦਾ ਆਪਰੇਟ ਜੋ ਸ਼ੋਲਡਰ ਦਾ ਸੀ ਸਕਸੈਸਫੁਲ ਹੋ ਗਿਆ। ਬਾਅਦ ਵਿੱਚ ਉਹਨਾਂ ਨੂੰ ਅਟੈਕ ਆ ਗਿਆ। ਸੋ ਤੁਸੀਂ ਵੀਰ ਦੀ ਆਤਮਾ ਦੀ ਸ਼ਾਂਤੀ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।